Kirpal Singh.
ਪੂਰੇ ਇਕੱਠੇ ਹੋ, ਕੀ ਕਹਿਣਾ?
ਆਹ ਪਾਣੀ ਦੀ ਪ੍ਰੋਬਲਮ ਆਉਂਦੀ ਹੈ ਜੀ। ਪਹਿਲਾਂ ਤਾਂ ਸਾਡਾ ਇੱਥੇ ਪਟਿਆਲੇ ਤੋਂ ਬੰਦ ਹੋ ਗਿਆ ਰਾਤ ਤੱਕ ਦੇ ਨੇ। ਹੁਣ ਪਾਣੀ ਜਿਹੜਾ ਹੈਗਾ ਸੜਕ ਤੇ ਆਉਂਦਾ ਹੈਗਾ। ਅਸੀਂ ਕਹਿੰਦੇ ਹਾਂ ਵੀ ਸੜਕ ਨਾ ਟੁੱਟੇ ਤੇ ਮਹੱਲੇ ਵਾਲਿਆਂ ਨੂੰ ਸਹੂਲਤ ਦਿੱਤੀ ਜਾਵੇ। ਲੰਘਣਾ ਵੀ ਔਖਾ ਹੈਗਾ, ਬੱਚੇ ਵੀ ਡਿੱਗਦੇ ਨੇ, ਸੱਟ ਲੱਗਣ ਦਾ ਖਤਰਾ ਰਹਿੰਦਾ ਹੈਗਾ।
ਇਸ ਬਾਰੇ ਕੋਈ ਤੁਸੀਂ ਕੰਪਲੇਂਟ ਵਗੈਰਾ ਕੀਤੀ ਹੈ?
ਕੰਪਲੇਂਟ ਅਸੀਂ ਕਮੇਟੀ ਕੋਲ ਜਾਏ ਹਾਂ ਜੀ, PWD ਵਾਲਿਆਂ ਨੂੰ ਵੀ ਦੇ ਦਿੱਤੇ ਆ ਵੀ ਸੜਕ ਦੇ ਉੱਤੇ ਮਿੱਟੀ ਪਾਈ ਹੋਈ ਆ, ਵੀ ਇਹ ਹਟਾਈ ਜਾਵੇ ਤਾਂ ਕਿ ਪਾਣੀ ਅੱਗੇ ਲੰਘਦਾ ਹੋਵੇ, ਜਾਂ ਇਹਦਾ ਹੱਲ ਕੀਤਾ ਜਾਵੇ ਨਿਕਾਸੀ, ਕਿਉਂਕਿ ਪਾਣੀ ਦਾ ਬਹੁਤ ਔਖਾ ਹੈਗਾ। ਨਿਕਾਸੀ ਚਾਹੇ ਜੇ ਸੀਵਰੇਜ ਦੀ ਤਾਂ ਪਾਈਪ ਪੂਪ ਹੀ ਪਾਇਆ ਜਾਵੇ ਤਾਂ ਕਿ ਇੱਥੇ ਪਾਣੀ ਨਾ ਖੜ੍ਹੇ। ਸਾਡੀ ਇਹੀ ਮੁਹੱਲੇ ਵਾਲਿਆਂ ਦੀ ਮੰਗ ਹੈ।
ਇਹ ਕਿਹਨੇ ਕੀਤਾ ਜੀ ਇਸ ਤਰ੍ਹਾਂ ਮਿੱਟੀ ਪੱਟ ਕੇ ਕਿਹਨੇ ਰੱਖੀ ਹੈ ਇੱਧਰ?
ਮਿੱਟੀ ਜਿਹਦਾ ਪਲਾਟ ਸੀ ਸੀਗਾ ਤੇ ਉਸਨੇ ਟੋਣਾ ਸੀ ਇੱਥੇ ਪਹਿਲੇ ਪੱਟਿਆ ਹੋਇਆ, ਉਹ ਬੰਦ ਕਰਾ ਦਿੱਤਾ।
ਕੀ ਪਾਣੀ ਦੀ ਨਿਕਾਸੀ ਕਿਸੇ ਪਾਸੇ ਨਹੀਂ ਹੈਗੀ?
ਕਿਸੇ ਪਾਸੇ ਨਹੀਂ ਹੈਗੀ।
ਪਹਿਲਾਂ ਸੀ ਕੋਈ ਨਿਕਾਸੀ ਕਿਸੇ?
ਕਿਸੇ ਨੇ, ਅਸੀਂ ਉਹ ਆਪ ਹੀ ਬਣਾਇਆ ਸੀਗਾ ਤੇ ਹੁਣ ਅਗਲੇ ਨੇ ਮਾਲਕ ਮਕਾਨ ਨੇ ਬੰਦ ਕਰਾ ਦਿੱਤਾ।
ਜਿਹੜੀ ਇਹ ਸਮੱਸਿਆ ਆ ਰਹੀ, ਕਿੰਨੇ ਚਿਰ ਤੋਂ ਆ ਰਹੀ ਹੈ?
ਆ ਹੁਣੇ ਆ ਬੰਦ ਹੋਈ ਆ ਜੀ, ਹੋ ਗਿਆ 15-20 ਦਿਨ।
ਪਹਿਲਾਂ ਪਾਣੀ ਕਿੱਥੇ ਆਉਂਦਾ?
ਪਹਿਲਾਂ ਇਹਦੇ ਵਿੱਚ ਟੋਣਾ ਇੱਥੇ ਪੱਟਿਆ ਸੀ, ਇਹ ਕਮੇਟੀ ਵਾਲੇ ਕੱਢ ਜਾਂਦੇ ਸੀਗੇ ਇਹਦੇ ਟੋਣਾ।
ਹੁਣ ਆ ਨਹੀਂ ਰਹੇ ਕਮੇਟੀ ਵਾਲੇ?
ਕਮੇਟੀ ਵਾਲੇ ਇੱਥੋਂ ਕੱਢ ਜਾਂਦੇ ਆ ਜੀ।
ਪਰ ਉਹ ਸੜਕ ਦੇ ਉੱਤੇ ਪਾਣੀ ਖੜਾ ਹੈਗਾ। ਹੁਣ ਜ਼ਿਆਦਾ ਕਿਤੇ ਜਗ੍ਹਾ ਹੋਵੇ ਟੋਆ ਪੱਟਣ ਦੀ ਫੇਰ ਹੈ।
ਨਹੀਂ, ਇਹ ਮਿੱਟੀ ਰੋਡ ਉੱਪਰ ਕਿਉਂ ਲਿਆਂਦੀ ਗਈ ਹੈ ਜੀ? ਇਹ ਕੀ ਕਾਰਨ ਕੀ ਇਹਦਾ?
ਵੀ ਪਾਣੀ ਗਾਹਾਂ ਨਾ ਜਾਵੇ।
ਗਾਹਾਂ ਵਾਲਿਆਂ ਨੇ ਰੋਕ ਲਿਆ ਜੀ ਪਾਣੀ, ਗੰਦਾ ਪਾਣੀ ਸਾਡੇ ਕੰਨੀ ਆਉਂਦਾ ਹੈਗਾ, ਉਹਨਾਂ ਨੇ ਫਿਰ ਪਾਣੀ ਰੋਕਤਾ, ਇਸ ਕਰਕੇ ਸੜਕ ਤੇ ਪਾਣੀ ਖੜਾ ਹੈ।
ਹੁਣ ਤੁਹਾਨੂੰ ਕੀ ਪ੍ਰੋਬਲਮ ਆ ਰਹੀ ਹੈ?
ਸਾਨੂੰ ਤਾਂ ਪਾਣੀ ਦੀ ਪ੍ਰੋਬਲਮ ਹੈ, ਅਸੀਂ ਕਹਿੰਦੇ ਹਾਂ ਬਾਰਿਸ਼ਾਂ ਪੈ ਰਹੀਆਂ ਨੇ, ਪਾਣੀ ਸਿੱਧਾ ਲੰਘਦਾ ਹੋਵੇ। ਜਿਵੇਂ ਮਹੱਲੇ ਦੇ ਵਿੱਚ 9 ਘਰ ਹੈਗੇ ਜੀ।
ਇੱਧਰ ਮਹੱਲਾ 'ਚ ਕਿੰਨੇ ਘਰ ਨੇ ਇੱਧਰ? ਲਾਂਘਾ ਇਹੀ ਹੈ?
ਲਾਂਘਾ ਇੱਕੋ ਹੀ ਆ ਜੀ, ਹੋਰ ਲਾਂਘਾ ਕੋਈ ਨਹੀਂ।
ਤੇ ਪਾਣੀ ਵਿੱਚ ਹੀ ਨਿਕਲਣਾ ਪੈਂਦਾ?
ਹਾਂ, ਪਾਣੀ ਦੇ ਵਿੱਚ ਹੀ ਲੰਘਣਾ ਪੈਂਦਾ ਹੈਗਾ।
ਹੁਣ ਬੱਚੇ ਸਕੂਲੇ ਜਾਂਦੇ ਫਿਰ ਉਹ ਵੀ ਇਹਦੇ ਵਿੱਚ ਹੀ ਜਾਂਦੇ?
ਹਾਂ, ਵਿੱਚ ਹੀ ਜਾਂਦੇ ਆ ਜੀ ਸਾਰੇ ਛੋਟੇ ਬੱਚੇ ਨੇ। ਹਾਂ, ਮੰਗ ਇਹੀ ਆ ਵੀ ਸਾਡਾ ਪਾਣੀ ਦਾ ਜਿਹੜਾ ਨਿਕਾਸੀ ਆ ਇਹ ਹੱਲ ਕੀਤਾ ਜਾਵੇ।
ਕੀ ਮੰਗ ਕੀ ਰੱਖੀ ਹੁਣ ਤੁਸੀਂ ਆਪਣੀ? ਆ ਜਾਓ, ਤੁਸੀਂ ਬੋਲੋ।
ਹਾਂਜੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਜੀਤ।
ਕਿਹੜਾ ਮਹੱਲਾ?
ਇਹ ਵਾਰਡ ਨੰਬਰ 1 ਦੇ ਵਿੱਚ ਨਿਊ ਆਬਾਦੀ ਮਹੱਲਾ।
ਕੀ ਸਮੱਸਿਆ ਕੀ ਤੁਹਾਡੀ ਇੱਥੇ ਜੀ?
ਵੀਰੇ, ਇੱਥੇ ਪਾਣੀ ਖੜਾ ਰਹਿੰਦਾ ਲੰਬੇ ਸਮੇਂ ਤੋਂ, ਠੀਕ ਆ, ਸਮੱਸਿਆ ਬਹੁਤ ਜ਼ਿਆਦਾ, ਠੀਕ ਆ, ਲੰਘਦੇ ਵੜਦੇ ਆ, ਠੀਕ ਆ, ਕੋਈ ਬੱਚੇ ਆਉਂਦੇ ਜਾਂਦੇ ਨੇ, ਬਜ਼ੁਰਗ ਆਉਂਦਾ ਤੇ ਡਿੱਗਣ ਦਾ ਖਤਰਾ ਰਹਿੰਦਾ, ਕੱਲ੍ਹ ਨੂੰ ਕੋਈ ਅਣਹੋਣੀ ਹੋ ਗਈ। ਹੁਣ ਬਰਸਾਤ ਦਾ ਮੌਸਮ ਆ, ਠੀਕ ਆ, ਪਾਣੀ ਖੜ ਜਾਂਦਾ ਉੱਥੇ, ਨਾਕਾ ਅਗਲੇ ਨੇ ਬੰਨ ਲਾਤਾ ਨਾਲ ਦੀ ਦੁਕਾਨ ਵਾਲਿਆਂ ਨੇ, ਠੀਕ ਆ, ਸੜਕ ਦੇ ਉੱਪਰ ਤਾਂ ਆਪਾਂ ਬੰਨ ਨਹੀਂ।
ਨਹੀਂ, ਇਹ ਮਿੱਟੀ ਕਿਹਨੇ ਪੱਟੀ ਹੈ ਜੀ ਇੱਥੇ?
ਇਹ ਮਿੱਟੀ ਇੱਥੇ ਟੋਆ ਸੀ ਪਹਿਲਾਂ, ਉਹਦੇ ਵਿੱਚ ਪਾਣੀ ਪੈਂਦਾ ਸੀਗਾ ਤੇ ਉਹ ਟੋਆ ਅਗਲੇ ਨੇ ਬੰਦ ਕਰਵਾਤਾ।
ਟੋਆ ਸੜਕ ਦੇ ਉੱਪਰ ਹੀ ਸੀਗਾ?
ਟੋਆ ਸੜਕ ਦੇ ਨਾਲ ਸੀ ਇੱਥੇ, ਠੀਕ ਹੈ ਜੀ, ਉਹ ਬੰਦ, ਉਹ ਕਮੇਟੀ ਵਾਲੇ ਪੱਟ ਕੇ ਗਏ ਸੀਗੇ।
ਉਹ ਕਿਹਨੇ ਪੱਟਿਆ ਸੀਗਾ?
ਉਹ ਹੁਣ ਜਿਨ੍ਹਾਂ ਦੀ ਜਗ੍ਹਾ ਉਹਨਾਂ ਨੇ ਬੰਦ ਕਰਵਾਤਾ ਹੈ ਟੋਆ, ਤੇ ਹੁਣ ਸੀਵਰੇਜ ਦਾ ਪਾਣੀ ਦਾ ਨਿਕਾਸ ਹੈ ਨਹੀਂ। ਉਹ ਜਿਹੜੇ ਠੇਕੇ ਦੇ ਨਾਲ ਦੀਆਂ ਜਿਹਨਾਂ ਦੀਆਂ ਦੁਕਾਨਾਂ ਨੇ, ਉਹਨਾਂ ਨੇ ਆ ਕੇ ਇੱਥੇ ਮਿੱਟੀ ਲਾਤੀ ਤੇ ਹੁਣ ਸੀਵਰੇਜ ਦਾ ਪਾਣੀ ਵੀ ਇੱਥੇ ਜਮ੍ਹਾਂ ਹੁੰਦਾ ਤੇ ਬਰਸਾਤੀ ਪਾਣੀ ਵੀ ਆ, ਬਰਸਾਤੀ ਮੌਸਮ ਕਰਕੇ ਪਾਣੀ ਇੱਥੇ ਇਕੱਠਾ ਹੋ ਜਾਂਦਾ, ਉਹਦਾ ਨਿਕਾਸ ਹੈ ਨਹੀਂ। ਆਪਾਂ ਸੜਕ ਤੇ ਕੋਈ ਵੀ ਮਿੱਟੀ ਨਹੀਂ ਲਾ ਸਕਦਾ, ਅਸੀਂ ਵੀ ਨਹੀਂ ਲਾ ਸਕਦੇ ਹੈਗੇ, ਤੇ ਉਹਦੇ ਕਰਕੇ ਸਾਨੂੰ ਬਹੁਤ ਪ੍ਰੋਬਲਮ ਆਉਂਦੀ ਆ। ਬੱਚੇ ਸਕੂਲ ਜਾਂਦੇ ਨੇ, ਬਜ਼ੁਰਗ ਆਉਂਦੇ ਨੇ, ਕੱਲ੍ਹ ਨੂੰ ਕੋਈ ਡਿੱਗ ਜਾਵੇ ਨਾ ਹੋਣੀ ਹੋ ਜਾਵੇ, ਮੱਛਰ ਪੈਦਾ, ਮਲੇਰੀਆ ਹੋਣ ਦਾ ਬਹੁਤ ਖਤਰਾ ਮੰਡਰਾਇਆ ਹੋਇਆ, ਇਹ ਸਾਨੂੰ ਡਰ ਲੱਗਦਾ।
ਇਹ ਲਾਂਘਾ ਹੀ ਇੱਕ ਹੀ ਹੈ?
ਲਾਂਘਾ ਇੱਕੋ ਆ, ਸਾਡੇ ਕੋਲ ਹੋਰ ਜਗ੍ਹਾ ਨਹੀਂ, ਲੰਘਣ ਨੂੰ ਵੀ ਪਾਣੀ ਦੇ ਵਿੱਚ ਹੀ ਲੰਘ ਕੇ ਜਾਂਦੇ ਹਾਂ ਅਸੀਂ।
ਹੁਣ ਸੜਕ ਤੱਕ ਪਾਣੀ ਬੈਠਾ ਵਾ ਫਿਰ।
ਸੜਕ ਤੱਕ ਪਾਣੀ ਪਿਆ, ਪਰੇ ਤੱਕ ਪਾਣੀ ਜਾ ਰਿਹਾ ਹੈ। ਹਾਂਜੀ ਹਾਂ, ਅਸੀਂ SDM ਸਾਹਿਬ ਦੇ ਵੀ ਗਏ ਸੀਗੇ ਤੇ EO ਸਾਹਿਬ ਕੋਲ ਵੀ ਗਏ ਆ, ਤੇ ਉਸ ਤੋਂ ਬਾਅਦ ਅਸੀਂ ਆਪਣੇ PWD ਮਹਿਕਮੇ ਕੋਲ ਵੀ ਗਏ ਆ।
ਤੇ ਹੁਣ ਤੁਸੀਂ ਕਿਸੇ ਨੂੰ ਮਿਲੇ ਇਸ ਸੰਬੰਧ ਵਿੱਚ?
ਉਹਨਾਂ ਨੇ ਅਸੀਂ 2-4 ਦਿਨ ਹੋ ਗਏ ਗਏ ਨੂੰ, ਤੇ ਉਹਨਾਂ ਨੇ ਸਾਨੂੰ ਇੱਕੋ ਕਿਹਾ ਵੀ ਅਸੀਂ ਮਿੱਟੀ ਚਕਵਾਉਂਦੇ ਆ ਤੇ ਸੀਵਰੇਜ ਦਾ ਹੱਲ ਕਰਦੇ ਆ, ਬਟ ਹਜੇ ਤੱਕ ਸਾਡਾ ਹੱਲ ਕੋਈ ਨਹੀਂ ਹੋਇਆ ਹੈਗਾ।
ਕਿੰਨਾ ਟਾਈਮ ਪਹਿਲਾਂ ਗਏ ਹੋ? ਜਿਵੇਂ ਬੱਚਾ ਸਕੂਲ ਸ਼ੁਰੂ ਹੋ ਗਿਆ, ਬੱਚੇ ਵੀ ਇਹਦੇ ਵਿੱਚ ਨਿਕਲਦੇ ਆ?
ਬੱਚੇ ਵਿੱਚੋਂ ਲੰਘ ਕੇ ਜਾਂਦੇ ਨੇ ਸਾਰੇ ਬੱਚੇ। ਹਾਂਜੀ, ਮੰਗ ਇਹੀ ਆ ਵੀ ਸਾਡੀ ਵੀ ਸੀਵਰੇਜ ਦੇ ਪਾਣੀ ਦੀ ਸਮੱਸਿਆ ਦਾ ਹੱਲ ਹੋਵੇ ਤੇ ਜੇ ਜੋ ਅਣਹੋਣੀ ਹੁੰਦੀ ਆ ਉਹ ਤੋਂ ਬਚਿਆ ਜਾ ਸਕੇ, ਕੋਈ ਇੱਥੇ ਡਿੱਗੇ ਨਾ, ਕੋਈ ਐਕਸੀਡੈਂਟ ਨਾ ਹੋਵੇ।
ਹੁਣ ਕੀ ਮੰਗ ਤੁਹਾਡੀ ਕੀ ਹੈ?
ਹੁਣ ਸੜਕ ਤੱਕ ਪਾਣੀ ਆਇਆ ਹੋਇਆ, ਕੋਈ ਆਵਾਜਾਈ ਇੱਥੇ ਹਾਈਵੇ ਆ, ਠੀਕ ਆ ਜੀ, ਕੋਈ ਐਕਸੀਡੈਂਟ ਹੋ ਜਾਊਗਾ ਤਾਂ ਆਪਾਂ ਕਿਹਨੂੰ ਕਹਾਂਗੇ? ਪ੍ਰਸ਼ਾਸਨ ਨੂੰ ਆਪਾਂ ਕੀ ਕਹਾਂਗੇ?
ਹੁਣ ਸਾਰਾ ਕੁਛ ਤੁਹਾਡਾ ਕਿਹੜਾ ਮਹੱਲਾ ਹੈ?
ਮੇਰਾ ਨਾਮ ਪਰਮਜੀਤ ਕੌਰ ਹੈ ਜੀ। ਮਾਚੋ ਰੋਡ ਜੀ। ਉਹ ਪਾਣੀ ਪ੍ਰੋਬਲਮ ਆਈ ਸਾਡੀ।
ਕੀ ਪ੍ਰੋਬਲਮ ਕੀ ਆ ਰਹੀ ਹੋਵੇ?
ਕਿਹੜਾ ਪਾਣੀ ਖੜਾ ਹੋ ਰਿਹਾ?
ਇਹ ਸਾਰਾ ਮੀਂਹ ਦਾ ਹੀ ਪਾਣੀ ਹੈ, ਸੀਵਰਾਂ ਦਾ ਪਾਣੀ ਵੀ ਹੈ ਜੀ, ਘਰ ਦਾ ਦੇ ਪਾਣੀ ਹੈ ਜੀ।
ਮੀਂਹ ਦਾ ਵੀ, ਘਰ ਦਾ ਵੀ।
ਤੇ ਕੀ ਸਮੱਸਿਆ ਕੀ ਹੈ ਮੇਨ ਤੁਹਾਡੀ?
ਤੇ ਸਾਡੇ ਸੀਵਰੇਜ ਪੈ ਜਾਣ ਜੀ, ਸਾਡੇ ਬੱਚਿਆਂ ਨੂੰ ਬਹੁਤ ਔਖਾ, ਸਾਨੂੰ ਵੀ ਲੰਘਣਾ ਔਖਾ ਜੀ।
ਛੋਟੇ ਛੋਟੇ ਬੱਚੇ ਆ ਸਾਡੇ।
ਹਾਂਜੀ ਹਾਂ।
ਇਹ ਕਿੰਨੇ ਟਾਈਮ ਤੋਂ ਪਾਣੀ ਖੜਾ ਹੋ ਰਿਹਾ?
ਇਹ ਤਾਂ ਜੀ ਹੁਣ ਮੀਂਹ ਦਾ ਹੀ ਖੜਦਾ ਹੈ, ਯਾਨੀ ਰੋਜ਼ ਵੀ ਖੜਦਾ ਪਾਣੀ ਤਾਂ ਜੀ।
ਜਿਹੜਾ ਘਰਾਂ ਦਾ ਪਾਣੀ ਆ ਜਾਂ ਵੇਸਟ ਪਾਣੀ, ਉਹ
ਘਰਾਂ ਦਾ ਪਾਣੀ ਵੀ ਰੋਜ਼ ਖੜਦਾ ਜੀ,
ਹਾਂਜੀ।
ਕਿੱਥੇ ਜਾਂਦਾ ਜੀ? ਉਹ ਵੀ ਇੱਥੇ ਆਉਂਦਾ?
ਉਹ ਵੀ ਇੱਥੇ ਹੀ ਇੱਥੇ ਹੀ ਆਉਂਦਾ ਸਾਰਾ।
ਹਾਂਜੀ, ਇੱਥੇ ਹੀ ਆਉਂਦਾ, ਇੱਥੇ ਹੀ ਆਉਂਦਾ, ਹਾਂਜੀ ਹਾਂ।
ਇਹਦੇ ਲਈ ਨਗਰ ਕੌਂਸਲ ਨੂੰ ਕਿਹਾ ਤੁਸੀਂ?
ਹਾਂਜੀ, ਕਹਿ ਕੇ ਆ ਜੀ।
ਕੀ ਕਹਿੰਦੇ ਹੋ?
ਉਹ ਕਹਿੰਦੇ ਕਰਦੇ ਆ ਹਾਲੇ ਜੀ।
ਪਹਿਲਾਂ ਪਾਣੀ ਕੱਢਦੇ ਸੀਗੇ ਉਹ?
ਹਾਂਜੀ ਹਾਂ, ਕੱਢਦੇ ਜੀ, ਹਾਂਜੀ ਹਾਂ।
ਤੇ ਹੁਣ ਤੁਸੀਂ ਮੰਗ ਕੀ ਰੱਖ ਰਹੇ ਹੋ?
ਅਸੀਂ ਮੰਗ ਸਾਡਾ ਪਾਣੀ ਦਾ ਨਿਕਾਲ ਕਰਦੇ ਹਾਂ ਜੀ, ਪੱਕਾ ਕਰ ਦੇਣ ਕੰਮ ਜੀ ਸਾਡੇ। ਇਹ ਹੈ ਜੀ ਸਾਡੇ ਮੰਗ।
ਹਾਂ, ਜਿਹੜਾ ਤੁਸੀਂ ਇਹ ਗੱਲ ਕਰ ਰਹੇ ਹੋ, ਮਾਛੀਵਾੜਾ ਰੋਡ ਦੇ ਉੱਪਰ ਇੱਕ ਅਨਅਧਿਕਾਰਤ ਕਲੋਨੀ ਬੜੀ ਕਾਫੀ ਟਾਈਮ ਪਹਿਲਾਂ ਦੀ ਬਣੀ ਹੋਈ ਹੈ ਅਤੇ ਉਸ ਇਲਾਕੇ ਦਾ ਜਿਹੜਾ ਸੀਵਰੇਜ ਹੈਗਾ, ਮੇਨ ਸੀਵਰੇਜ ਨਾਲ ਨਹੀਂ ਜੁੜਿਆ ਹੋਇਆ, ਜਿਹਦੇ ਕਰਕੇ ਉਹ ਦਿੱਕਤ ਆ ਰਹੀ ਹੈ।
ਜੀ। ਹੂੰ ਹੂੰ।
ਅਤੇ ਪਹਿਲੋਂ ਇਹ ਪਾਣੀ ਜਿਹੜਾ ਸੀਗਾ ਉੱਥੇ ਇੱਕ ਪਲੋਟ ਵਿੱਚ ਜਾ ਰਿਹਾ ਸੀ ਅਤੇ ਉਹ ਪਲੋਟ ਵਾਲਿਆਂ ਨੇ ਉਹ ਬੰਦ ਕਰ ਦਿੱਤਾ, ਜਿਸ ਕਰਕੇ ਹੁਣ ਮੇਨ ਸਮੱਸਿਆ ਤਾਂ ਉਸ ਕਰਕੇ ਦੁਬਾਰਾ ਹੁਣ ਆ ਰਹੀ ਹੈ। ਅਤੇ ਉਹਦੇ ਲਈ ਅਸੀਂ ਉੱਥੇ ਮੌਕਾ ਵੀ ਦੇਖਿਆ ਅਤੇ ਉਹਦਾ ਇੱਕ ਹੱਲ ਅਸੀਂ ਉਹਨਾਂ ਨਾਲ ਮਿਲ ਕੇ ਕਰ ਰਹੇ ਹਾਂ ਵੀ ਇੱਕ ਟੈਂਕ ਉੱਥੇ ਉਹ ਮੰਨ ਗਏ ਹੈਗੇ ਆ ਵੀ ਉਹ ਰਾਹ ਦੇ ਕਿਨਾਰੇ ਬਣਾ ਦਿੱਤੇ ਜਾਣਗੇ ਅਤੇ ਉੱਥੋਂ ਸਾਡਾ ਸਕਸ਼ਨ ਟੈਂਕਰ ਉਹ ਡੇਲੀ ਉਹਨੂੰ ਭਰ ਲਿਆ ਕਰੂਗਾ। ਉਹਦਾ ਇਸ ਵਕਤ ਤਾਂ ਇਹੀ ਹੱਲ ਹੈ, ਬਾਅਦ ਦੇ ਵਿੱਚ ਉਹਨੂੰ ਸੀਵਰੇਜ ਨਾਲ ਜੋੜ ਦਿੱਤਾ ਜਾਏਗਾ ਅਤੇ ਫਿਰ ਇਹ ਸਮੱਸਿਆ ਪੱਕੇ ਤੌਰ 'ਤੇ ਠੀਕ ਹੋਏਗੀ।
ਉਹ ਜੀ। ਜੀ। ਸਰ, ਮੁਹੱਲਾ ਵਾਸੀਆਂ ਨੇ ਕਿਹਾ ਵੀ ਪਹਿਲਾਂ ਨਗਰ ਕੌਂਸਲ ਵੱਲੋਂ ਪਾਣੀ ਕੱਢ ਦਿੱਤਾ ਜਾਂਦਾ ਸੀ, ਪਰ ਕਾਫੀ ਸਮਾਂ ਹੋ ਗਿਆ, ਹਾਲੇ ਕੱਢਿਆ ਨਹੀਂ ਜੀ ਪਾਣੀ।
ਨਹੀਂ, ਉਹ ਸਾਡਾ ਟੈਂਕਰ ਉੱਥੇ ਅਜੇ ਵੀ ਟੈਂਕਰ ਉੱਥੇ ਅਸੀਂ ਪਹਿਲਾਂ ਭੇਜਦੇ ਸੀ, ਉਹ ਜਿਹੜਾ ਟੋਭਾ ਛੋਟਾ ਜਿਹਾ ਬਣ ਗਿਆ ਸੀ, ਉਹਦੇ ਵਿੱਚੋਂ ਭਰ ਲਿਆਂਦਾ ਸੀਗਾ।
ਜੀ।
ਹੁਣ ਉੱਥੇ ਪਾਣੀ ਜਮ੍ਹਾਂ ਨਹੀਂ ਹੁੰਦਾ, ਪਾਣੀ ਰੋਡ ਦੇ ਉੱਪਰ ਜਾ ਰਿਹਾ ਅਤੇ ਇਸੇ ਕਰਕੇ ਉਹਨਾਂ ਨੂੰ ਕਿਹਾ ਵੀ ਉੱਥੇ ਇੱਕ ਛੋਟਾ ਜਿਹਾ ਆਪਣਾ ਟੈਂਕ ਬਣਾ ਲੈਣ, ਵੀ ਕੋਈ ਜਗ੍ਹਾ ਜੀ ਦੱਸ ਦੇਣ ਜਿੱਥੋਂ ਅਸੀਂ ਭਰ ਸਕੀਏ ਪਾਣੀ, ਅਤੇ ਉਹ ਸਾਡਾ ਟੈਂਕਰ ਤਾਂ ਅਵੇਲੇਬਲ ਹੈਗਾ, ਜਦੋਂ ਮਰਜ਼ੀ ਬੁਲਾ ਲਓ।
ਜੀ। ਜੀ, ਠੀਕ।